ਵਿਦਆਊਟ ਐਨੀ ਰੀਜ਼ਨ ਮੇਰੇ ਕੱਪੜੇ ਪਾੜੇ, ਮੈਨੂੰ ਮਾਰਿਆ, ਕੁੱਟਿਆ। ਤਾਂ ਮੈਂ ਸੀਰੀਅਸਲੀ ਕਹਿੰਦਾ, ਕਈ ਚੰਗੇ ਪੁਲਿਸ ਆਫੀਸਰ ਸੀ, ਉਹਨਾਂ ਦੇ ਕਹਿਣ ਕਰਕੇ ਅੱਜ ਜੀ ਮੈਂ ਜੀਂਦਾ ਆ, ਨਹੀਂ ਤਾਂ ਮੈਂ ਆਪਣੇ ਆਪ ਨੂੰ ਕੁਝ ਕਰ ਲੈਣਾ ਸੀਗਾ। ਮੈਨੂੰ ਇੰਨਾ ਪਿਆਰ ਦਿੱਤਾ, ਹੌਸਲਾ ਦਿੱਤਾ, ਬਟ ਸਰ ਮੈਨੂੰ ਇਹ ਨਹੀਂ ਪਤਾ ਜੀ ਕਿ ਇਹਨਾਂ ਨੇ ਮੈਨੂੰ ਕੁੱਟਿਆ ਕਿਉਂ। ਕਹਿੰਦਾ ਮੈਨੂੰ, ਮੈਂ ਜਦੋਂ ਪੁੱਛਿਆ ਨਾ, ਕਹਿੰਦਾ ਮੇਰਾ ਸਟੀਰੋਇਡ ਚੱਲਦਾ, ਕੋਈ ਜਿਮ ਜੁਮ ਵਾਲਾ ਸਟੀਰੋਇਡ, ਕੋਈ ਜਿਮ ਵਾਲੇ ਹੁੰਦੇ ਆ ਕੋਈ ਜਿੱਦਾਂ ਤਕੜੇ ਹੋਣ ਵਾਲੇ।
ਹੂੰ। ਸਟੀਰੋਇਡ। ਹੂੰ। ਹੂੰ।
ਕਹਿੰਦਾ ਮੈਨੂੰ ਗੁੱਸਾ ਆ ਗਿਆ। ਮੈਂ ਕਿਹਾ ਗੁੱਸਾ ਕੀ, ਪੰਜ ਬੰਦੇ ਬੈਠੇ ਸੀ, ਤੈਨੂੰ ਬੰਦਾ ਮਰਿਆ ਹੀ ਦਿਖਿਆ?
ਹੂੰ।
ਉਹ ਤਾਂ ਪਹਿਲਾਂ ਹੀ ਮੈਂ ਮਰਿਆ ਜੀ, ਮੈਨੂੰ ਤਾਂ ਰੱਬ ਨੇ ਅੱਗੇ ਦੂਜਾ ਜਨਮ ਦਿੱਤਾ ਜੀ, ਮੈਂ ਤਾਂ ਹਜੇ ਵੀ ਸਟੇਬਲ ਨਹੀਂ ਹੈਗਾ ਇੰਨਾ, ਹਨਾ।
ਹੂੰ। ਹੂੰ। ਹੂੰ।
ਤੇ ਦੇਖ ਲਓ ਇਹਨਾਂ ਨੇ ਮੈਨੂੰ ਕੁੱਟਿਆ। ਉਸ ਤੋਂ ਬਾਅਦ ਮੈਂ ਹੈਰਾਨ ਆ ਜਿੰਮੀ ਤੇ ਵੀ ਕਿ ਤੂੰ ਦਸ ਬੰਦੇ ਲਿਆ ਕੇ ਕੁੱਟੂਗਾ ਮੈਨੂੰ।
ਹੂੰ।
ਪਹਿਲੀ ਗੱਲ ਸਰ, ਵੀਡੀਓ ਪਾਉਣ ਦਾ ਕੀ ਮਤਲਬ?
ਹੂੰ।
ਜਸਟ ਮੇਰੇ ਸੋਹਣੇ ਰਿਲੇਸ਼ਨ ਨੇ ਮੈਨੂੰ ਬਦਨਾਮ ਕਰਨ ਲਈ, ਮੇਰੀ ਰੈਪੋ ਖਰਾਬ ਕਰਨ ਲਈ, ਮੈਨੂੰ ਇੱਕ ਗਲਤ ਘਟੀਆ ਇਨਸਾਨ ਬਣਾਉਣ ਲਈ ਕਿ ਇਹਦੀ ਮਿੱਟੀ ਕਰ ਦਿਓ, ਇਹਦੇ ਕੱਪੜੇ ਪਾੜ ਦਿਓ ਸਰ, that's ਇਟ.
ਹੂੰ। ਹੂੰ।
ਇਹ ਮੇਰੇ ਨਾਲ ਇੰਨੀ ਨਾ ਇਨਸਾਫੀ ਕੀਤੀ ਗਈ।
ਲਵਿਸ਼ ਓਬਰਾਏ ਕੌਣ ਹੈ ਬਈ?
ਉਹ ਸਰ ਲੁਧਿਆਣੇ ਦੇ ਰਹਿਣ ਵਾਲੇ ਆ, ਤਾਂ ਉਹਨਾਂ ਦਾ ਕੋਈ ਰਿਸ਼ਤਾ ਹੋਇਆ ਕਿਸੇ ਕ੍ਰਿਕਟਰ, ਕੋਈ ਵਧੀਆ ਪਲੇਅਰ ਨੇ, ਅਭਿਸ਼ੇਕ ਨਾਮ ਨੇ ਉਹਨਾਂ ਦਾ, ਤਾਂ ਉਹਨਾਂ ਦੀ ਭੈਣ ਨਾਲ ਹੋਇਆ ਜੀ।
ਹੂੰ, ਕੀ ਨਾਮ ਹੈ? ਹੂੰ। ਹੂੰ।
ਹਾਂਜੀ
ਤੇ ਉਸ ਚੀਜ਼ ਦਾ ਵੀ ਧੌਂਸ ਜਮਾਉਂਦਾ ਸੀਗਾ?
ਸਰ, ਇਹ ਇਹਨੇ ਜਦੋਂ ਇਹਦਾ ਰਿਸ਼ਤਾ ਹੋਇਆ, ਇਹਨੇ ਕਿਸੇ ਨੂੰ ਵੌਇਸ ਰਿਕਾਰਡਿੰਗ ਭੇਜੀ ਜੋ ਮੈਂ ਪੁਲਿਸ ਨੂੰ ਦਿੱਤੀ ਆ। ਕਹਿੰਦਾ ਹੁਣ ਤਾਂ ਓਬਰਾਏ ਫੈਮਿਲੀ ਦੇ ਕਹਿੰਦਾ ਸੈਂਟਰ ਤੱਕ ਹੱਥ ਪੈਂਦੇ ਆ, ਕਹਿੰਦਾ ਹੁਣ ਸਾਨੂੰ ਕੌਣ ਹੱਥ ਲਾ ਜਾਊਗਾ, ਕਹਿੰਦਾ ਕੋਈ ਸਾਡਾ ਬਾਲ ਨਹੀਂ ਪੱਟ ਸਕਦਾ।
ਹੂੰ। ਕਿ ਅਜਿਹੀ ਕਿਹੜੀ ਗੱਲ ਹੋ ਗਈ ਜਿਸ ਕਾਰਨ ਲਵਿਸ਼ ਨੇ ਤੁਹਾਡੇ ਨਾਲ ਇੰਨੀ ਕੁੱਟਮਾਰ ਕੀਤੀ? ਕੋਈ ਗੱਲ ਹੋਈ ਹੋਵੇਗੀ ਸਪੈਸੀਫਿਕ। ਇੱਕ ਵੀਡੀਓ ਤੁਹਾਡੀ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਵੀ ਲਵਿਸ਼ ਕਹਿ ਰਿਹਾ ਕਿ ਤੂੰ ਮੈਨੂੰ ਇਹ ਕਿਵੇਂ ਕਿਹਾ ਕਿ ਮੈਂ ਤੈਨੂੰ ਦੇਖ ਲਵਾਂਗਾ। ਉਹ ਗੱਲ ਕੀ ਹੋਈ, ਗੱਲ ਕੀ ਸੀ?
ਐਕਚੁਅਲੀ ਕੀ ਹੋਇਆ, ਇਹ ਮੇਰੇ ਤੋਂ ਲਗਜ਼ਰੀ ਕਾਰਾਂ ਲੈ ਕੇ ਜਾਂਦਾ ਹੁੰਦਾ ਸੀ ਚਲਾਉਣ ਨੂੰ।
ਅੱਛਾ।
ਇਹਦੀ ਇੰਸਟਾਗ੍ਰਾਮ ਖੋਲ ਲਓ, ਪਚਾਨਵੇਂ ਪਰਸੈਂਟ ਮੇਰੀਆਂ ਕਾਰਾਂ ਨੇ ਫੋਟੋਆਂ ਜੀ, ਠੀਕ, ਜਿੰਨੀਆਂ ਉਹ ਮੇਰੀਆਂ ਨੇ।
ਅੱਛਾ, ਪਚਾਨਵੇਂ ਪਰਸੈਂਟ ਜਿੰਨੀਆਂ ਕਾਰਾਂ ਦੇ ਨਾਲ ਫੋਟੋਆਂ ਨੇ ਸਾਰੀਆਂ ਇਹਦੀਆਂ।
ਹਾਂਜੀ, ਭਾਵੇਂ ਹੁਣ ਖੋਲ੍ਹ ਲਓ ਸਰ, ਲਾਈਵ ਦਿਖਾ ਸਕਦੇ ਹੋ ਤੁਸੀਂ ਮੀਡੀਆ ਨੂੰ, ਦੁਨੀਆ ਨੂੰ ਤੁਸੀਂ ਮੀਡੀਆ ਥਰੂ।
ਅੱਛਾ। ਹੂੰ। ਹੂੰ।
ਬਟ ਇਹਨੂੰ ਮੈਂ ਮਨਾ ਕਰਨ ਲੱਗ ਪਿਆ।
ਹੂੰ।
ਅੱਗੇ ਮੇਰੇ ਕੋਲ ਟੂ ਸੀਟਰ ਲੈ ਜਾਂਦਾ ਸੀ, Range Rover S class, this and that, G L S, ਹਨਾ। ਹੁਣ ਮੈਂ ਮਨਾ ਕਰਨ ਲੱਗ ਪਿਆ ਤਾਂ ਉੱਥੇ ਦੇ ਕਈ ਨਾਮੀ ਬੰਦੇ ਮੈਨੂੰ ਇੱਜ਼ਤ ਦੇਣ ਲੱਗ ਪਏ, ਤਾਂ ਇਹ ਜੈਲਸ ਫੀਲ ਕਰ ਰਿਹਾ ਸਰ, that's it.
ਹੂੰ।
ਹੋਰ ਕੋਈ ਰੀਜ਼ਨ ਹੀ ਨਹੀਂ ਸਰ। ਕਹਿੰਦਾ ਯਾਰ ਮੇਰਾ ਰਿਸ਼ਤਾ ਹੋਣ ਲੱਗਾ ਆ, ਤਾਂ ਮੈਨੂੰ ਗੱਡੀਆਂ ਚਾਹੀਦੀਆਂ ਵਧੀਆ ਉਦੋਂ। ਤਾਂ ਮੈਂ ਕਿਹਾ ਕੋਈ ਗੱਲ ਨਹੀਂ, ਦੱਸ ਦੀ ਜਦੋਂ ਚਾਹੀਦੀਆਂ। ਕਹਿੰਦਾ ਦੋ ਤਿੰਨ ਦਿਨ ਲਈ ਚਾਹੀਦੀਆਂ। ਮੈਂ ਕਿਹਾ ਕੋਈ ਗੱਲ ਨਹੀਂ, ਲੈ ਜੀ। ਫਿਰ ਜਦੋਂ ਮੈਂ ਮੁੜਿਆ ਜੀ, ਇਹਨੇ ਮੇਰੇ ਸਿਰ 'ਚ ਕੜਾ ਮਾਰਿਆ ਸਰ ਸਭ ਤੋਂ ਪਹਿਲਾਂ।
ਅੱਛਾ।
ਇਹਨੇ ਕੜਾ ਮਾਰਿਆ ਕਾਫੀ ਮੋਟਾ। ਫਿਰ ਸਰ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕੁੱਟਿਆ। ਵੀਡੀਓ ਤਾਂ ਸਰ ਘੱਟੋ ਘੱਟ ਪੰਦਰਾਂ ਵੀਹ ਸੈਕਿੰਡ ਬਾਅਦ ਬਣਨ ਲੱਗੀ ਜੀ। ਵੀਡੀਓ ਬਣਾ ਕੇ ਇਹਨੇ ਦੁਨੀਆਦਾਰੀ 'ਚ ਪਾਈ, ਮੈਨੂੰ ਜਲੀਲ ਕੀਤਾ, ਮੇਰੇ ਕੱਪੜੇ ਪਾੜੇ, ਮੇਰੀ ਟੀ-ਸ਼ਰਟ ਪਾੜੀ ਜੀ। ਤਾਂ ਤੁਸੀਂ ਇਹ ਸੋਚੋ, ਮੈਂ ਇੱਕ ਯੰਗ ਮੁੰਡਾ, ਕੱਲ੍ਹ ਮੇਰਾ ਵਿਆਹ ਹੋਣਾ ਜੀ, ਮੇਰੀ ਕਿੰਨੀ ਡਿਸਰਿਸਪੈਕਟ ਹੋਈ ਹੈ। ਬੰਦੇ ਨੂੰ ਨੰਗਾ ਕੀਤਾ ਜਾਵੇ ਤਾਂ ਉਹਦਾ ਮਰਨ ਹੈ ਜੀ ਸਾਰੀ ਉਮਰ ਲਈ।
ਹੂੰ।
ਇੰਨੀ ਦੁਨੀਆ 'ਚ ਮੇਰੀ ਵੀਡੀਓ ਪਾਈ। ਪਰ ਮੈਂ ਹੈਰਾਨ ਆ ਕਿ ਇਹ ਜਸਟ ਜੇ ਸਾਡਾ ਨਹੀਂ ਹੋ ਸਕਿਆ ਛੇ ਸਾਲ ਪੁਰਾਣੇ ਦੋਸਤ ਦਾ, ਸਿਰਫ ਵਿਦਆਊਟ ਐਨੀ ਰੀਜ਼ਨ ਮੈਨੂੰ ਮਾਰਿਆ ਗਿਆ ਜੀ, ਵਿਦਆਊਟ ਐਨੀ ਰੀਜ਼ਨ। ਸਰ, ਮੈਂ ਦੋ ਮਹੀਨੇ ਹੋ ਗਏ ਘਰੋਂ ਨਹੀਂ ਨਿਕਲ ਰਿਹਾ, ਕਿਤੇ ਜਾ ਨਹੀਂ ਰਿਹਾ। ਮੈਨੂੰ ਪਤਾ ਮੇਰੇ ਕੀ ਹਾਲਾਤ ਨੇ ਜੀ।
ਹੂੰ।
ਲੋਕਾਂ ਲਈ ਤਾਂ ਇਹ ਹੋਣਾ ਕੁੱਟਤਾ, ਆਹ ਕਰਤਾ, ਉਹ ਕਰਤਾ, ਬਟ ਜੋ ਮੈਨੂੰ ਡੀਪਲੀ ਪਤਾ ਕਿ ਮੇਰਾ ਮੇਰਾ ਸਰ ਦੁਨੀਆ 'ਚ ਜਲੂਸ ਕੱਢਤਾ ਇਹਨਾਂ ਨੇ ਸਾਰੀ ਉਮਰ ਲਈ।
ਫੋਕੀਬਾਜੀ ਦੇ ਵਿੱਚ ਮਾਰੀਆਂ?
ਕੀ ਬਾਜੀ, ਇਹ ਸਰ ਲੋਕ ਇੱਕ ਫੇਕ ਦਿਖਾਵੇ ਵਾਲੀ ਜ਼ਿੰਦਗੀ ਜੀਂਦੇ ਨੇ। ਇਹਨਾਂ ਨੂੰ ਇਹ ਲੱਗਦਾ ਸਟੇਟਸ ਪਾਤੇ ਤਾਂ ਸਟੇਟਸ ਪਾ ਕੇ ਤਾਂ ਸਾਡੀ ਬੱਲੇ ਬੱਲੇ ਆ, ਤਾਂ ਅਸੀਂ ਆਪਣੇ ਆਪ ਨੂੰ ਮਸ਼ਹੂਰ ਕਰਨਾ। ਹੋਰ ਸਰ ਕੋਈ ਗੱਲ ਨਹੀਂ ਆ, that's it, end of story.
ਬੀਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਲਵਿਸ਼ ਓਬਰਾਏ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ। ਕੁੱਟਮਾਰ ਕਿਸ ਦੇ ਨਾਲ ਕੀਤੀ ਜਾਂਦੀ ਹੈ? ਉਹਨਾਂ ਦਾ ਨਾਮ ਹੈ ਸਤਿੰਦਰ ਸਿੰਘ ਸੱਤੀ, ਜਿਨ੍ਹਾਂ ਦੇ ਨਾਲ ਇਹ ਕੁੱਟਮਾਰ ਹੁੰਦੀ ਹੈ, ਜਿਸ ਦੀ ਵੀਡੀਓ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਦੇਖੀ ਹੋਵੇਗੀ। ਇਹ ਕੁੱਟਮਾਰ ਇੱਕ ਦੋਸਤ ਵੱਲੋਂ ਹੀ ਦੋਸਤ ਦੇ ਨਾਲ ਕੀਤੀ ਜਾਂਦੀ ਹੈ। ਉਸ ਦਾ ਰੀਜ਼ਨ ਕੀ ਹੈ, ਉਹ ਅ, ਸਤਿੰਦਰ ਸੱਤੀ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰਕੇ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਈ ਦੋਸਤੀ ਸੀ ਤੁਹਾਡਾ, ਕਾਫੀ ਲੰਬੇ ਸਮੇਂ ਤੋਂ ਤੁਹਾਡਾ ਰਿਲੇਸ਼ਨ ਰਿਹਾ, ਤੇ ਉਸ ਤੋਂ ਬਾਅਦ ਬਈ ਅਜੀਹਾ ਕੀ ਭਾਣਾ ਵਰਤ ਗਿਆ ਕਿ ਬਈ ਕੁੱਟਮਾਰ ਤੁਹਾਡੇ ਨਾਲ ਕਰਤੀ, ਤੇ ਕੁੱਟਮਾਰ ਅਜੀਹੀ ਨਹੀਂ, ਇਸ ਤਰੀਕੇ ਦੇ ਨਾਲ ਕੀਤੀ ਕਿ ਤੁਹਾਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ, ਤੁਹਾਡੇ ਕੱਪੜੇ ਪਾੜੇ, ਤੁਹਾਡੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ, ਵੀਡੀਓ ਬਣਾ ਕੇ ਵਾਇਰਲ ਕੀਤੀ। ਇਹ ਅਜਿਹਾ ਕੀ ਹੋ ਗਿਆ?
ਸਰ, ਅਸੀਂ ਬਹੁਤ ਪੁਰਾਣੇ ਦੋਸਤ ਸੀਗੇ ਜੀ, ਪੰਜ ਛੇ ਸਾਲ ਪੁਰਾਣਾ ਰਿਲੇਸ਼ਨ ਸੀ ਸਾਡਾ, ਵਧੀਆ ਭਾਈਚਾਰੇ ਵਾਂਗ ਰਹੇ, ਘਰੇ ਆਉਂਦੇ ਜਾਂਦੇ ਸੀ ਦੋਈ ਇੱਕ ਦੂਜੇ ਦੇ। ਪਤਾ ਨਹੀਂ ਸਰ ਉਹ ਕਿਹੜਾ ਮਾੜਾ ਦਿਨ ਸੀ ਜੀ, ਮੈਂ ਲੁਧਿਆਣੇ ਸੀਗਾ ਜੀ, ਡਿਨਰ ਕਰ ਰਿਹਾ, ਲਵਿਸ਼ ਓਬਰਾਏ ਆਇਆ ਜੀ ਉੱਥੇ। ਜਦੋਂ ਮੈਂ ਸਟੇਟਸ ਪਾਇਆ ਸਨੈਪਚੈਟ ਤੇ, ਉਸ ਤੋਂ ਵੀਹ ਕੁ ਮਿੰਟ ਬਾਅਦ ਆ ਗਿਆ ਇਹ।
ਹੂੰ।
ਇਹ ਕਹਿੰਦਾ ਮੈਂ ਜਿਮ ਚੋਂ ਆਇਆ। ਉਦੋਂ ਵੀ ਕਹੀ ਜਾਂਦਾ ਸੀ ਕਿ ਜਿਮ ਚੋਂ ਆਇਆ, ਥੱਲੇ ਮੇਰੇ ਕੋਲ ਪੁਲਿਸ ਵਾਲਿਆਂ ਨੂੰ ਗਾਲਾਂ ਕੱਢੋਗੇ, ਜੋ ਬੋਲ ਰਿਹਾ ਸੀ ਸਰ। ਫਿਰ ਉਸ ਤੋਂ ਬਾਅਦ ਮੈਂ ਡਿਨਰ ਕੀਤਾ, ਕਾਫੀ ਲਈ, ਗੱਲਾਂ ਬਾਤਾਂ ਕੀਤੀਆਂ, ਪੰਦਰਾਂ ਵੀਹ ਮਿੰਟ ਮੈਕਸਿਮਮ ਅੱਧਾ ਘੰਟਾ ਬੈਠੇ। ਫਿਰ ਮੇਰੀ ਹੈਲਥ ਦਾ ਪੁੱਛਣ ਲੱਗ ਪਿਆ, ਹੁਣ ਠੀਕ ਹੈ, ਇੰਜਰੀਜ਼ ਇੱਦਾਂ ਉੱਦਾਂ। ਫਿਰ ਸਰ ਉੱਧਰ ਮੈਨੂੰ ਆਪਣੀ ਗੱਡੀ ਵੱਲ ਲੈ ਗਿਆ, ਕਹਿੰਦਾ ਯਾਰ ਮੇਰਾ ਰਿਸ਼ਤਾ ਹੋਣ ਲੱਗਾ ਆ, ਤਾਂ ਮੈਨੂੰ ਗੱਡੀਆਂ ਚਾਹੀਦੀਆਂ ਵਧੀਆ ਉਦੋਂ। ਤਾਂ ਮੈਂ ਕਿਹਾ ਕੋਈ ਗੱਲ ਨਹੀਂ, ਦੱਸ ਦੀ ਜਦੋਂ ਚਾਹੀਦੀਆਂ। ਕਹਿੰਦਾ ਦੋ ਤਿੰਨ ਦਿਨ ਲਈ ਚਾਹੀਦੀਆਂ। ਮੈਂ ਕਿਹਾ ਕੋਈ ਗੱਲ ਨਹੀਂ, ਲੈ ਜੀ। ਫਿਰ ਜਦੋਂ ਮੈਂ ਮੁੜਿਆ ਜੀ, ਇਹਨੇ ਮੇਰੇ ਸਿਰ 'ਚ ਕੜਾ ਮਾਰਿਆ ਸਰ ਸਭ ਤੋਂ ਪਹਿਲਾਂ।
ਅੱਛਾ।
ਇਹਨੇ ਕੜਾ ਮਾਰਿਆ ਕਾਫੀ ਮੋਟਾ। ਫਿਰ ਸਰ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕੁੱਟਿਆ। ਵੀਡੀਓ ਤਾਂ ਸਰ ਘੱਟੋ ਘੱਟ ਪੰਦਰਾਂ ਵੀਹ ਸੈਕਿੰਡ ਬਾਅਦ ਬਣਨ ਲੱਗੀ ਜੀ। ਵੀਡੀਓ ਬਣਾ ਕੇ ਇਹਨੇ ਦੁਨੀਆਦਾਰੀ 'ਚ ਪਾਈ, ਮੈਨੂੰ ਜਲੀਲ ਕੀਤਾ, ਮੇਰੇ ਕੱਪੜੇ ਪਾੜੇ, ਮੇਰੀ ਟੀ-ਸ਼ਰਟ ਪਾੜੀ ਜੀ। ਤਾਂ ਤੁਸੀਂ ਇਹ ਸੋਚੋ, ਮੈਂ ਇੱਕ ਯੰਗ ਮੁੰਡਾ, ਕੱਲ੍ਹ ਮੇਰਾ ਵਿਆਹ ਹੋਣਾ ਜੀ, ਮੇਰੀ ਕਿੰਨੀ ਡਿਸਰਿਸਪੈਕਟ ਹੋਈ ਹੈ। ਬੰਦੇ ਨੂੰ ਨੰਗਾ ਕੀਤਾ ਜਾਵੇ ਤਾਂ ਉਹਦਾ ਮਰਨ ਹੈ ਜੀ ਸਾਰੀ ਉਮਰ ਲਈ।
ਹੂੰ।
ਇੰਨੀ ਦੁਨੀਆ 'ਚ ਮੇਰੀ ਵੀਡੀਓ ਪਾਈ, ਪਰ ਪਚੱਤਰ ਔਰ ਅੱਸੀ ਪਰਸੈਂਟ ਲੋਕਾਂ ਨੇ ਮੈਨੂੰ ਸਿੰਪਥੀ ਦਿੱਤੀ ਹੈ।
ਹੂੰ।
ਜਿਹੜੇ ਵੀਹ ਪਰਸੈਂਟ ਇਹਦੇ ਨਾਲ ਕੋਈ ਸਾਹਿਲ ਮੁੰਡਾ, ਉਹ ਉੱਦਾਂ ਹੀ ਮੇਰੇ ਤੇ ਕਰੀ ਜਾਂਦਾ ਜੀ। ਉਹ ਇਹ ਨਹੀਂ ਸੋਚਦੇ ਜੇ ਮੈਨੂੰ ਕੁਛ ਕਹਿਣਾ, ਉਹ ਕਾਨੂੰਨ ਕਹੂਗਾ ਤੁਸੀਂ ਕੌਣ ਹੁੰਦੇ ਹੋ ਕਹਿਣ ਵਾਲੇ।
ਜਿੱਦਾਂ ਮੈਂ ਕਾਨੂੰਨ ਕੋ ਗਿਆ, ਤੁਸੀਂ ਵੀ ਜਾਓ। ਸਰ ਵਿਦਆਊਟ, ਮੈਂ ਫੇਰ ਕਹਿ ਰਿਹਾ, ਰਿਪੀਟ ਕਰ ਰਿਹਾ, ਵਿਦਆਊਟ ਐਨੀ ਰੀਜ਼ਨ ਮੇਰੇ ਕੱਪੜੇ ਪਾੜੇ, ਮੈਨੂੰ ਮਾਰਿਆ, ਕੁੱਟਿਆ। ਤਾਂ ਮੈਂ ਸੀਰੀਅਸਲੀ ਕਹਿੰਦਾ, ਕਈ ਚੰਗੇ ਪੁਲਿਸ ਆਫੀਸਰ ਸੀ, ਉਹਨਾਂ ਦੇ ਕਹਿਣ ਕਰਕੇ ਅੱਜ ਜੀ ਮੈਂ ਜਿੰਦਾ ਆ, ਨਹੀਂ ਤਾਂ ਮੈਂ ਆਪਣੇ ਆਪ ਨੂੰ ਕੁਛ ਕਰ ਲੈਣਾ ਸੀਗਾ। ਮੈਨੂੰ ਇੰਨਾ ਪਿਆਰ ਦਿੱਤਾ, ਹੌਸਲਾ ਦਿੱਤਾ, ਬਟ ਸਰ ਮੈਨੂੰ ਇਹ ਨਹੀਂ ਪਤਾ ਜੀ ਕਿ ਇਹਨਾਂ ਨੇ ਮੈਨੂੰ ਕੁੱਟਿਆ ਕਿਉਂ। ਉਸ ਤੋਂ ਬਾਅਦ ਜੀ ਪੰਦਰਾਂ ਵੀਹ ਦਿਨ ਹੋ ਗਏ, ਮੈਂ ਜਾਂਦਾ ਰਿਹਾ ਥਾਣੇ, ਮੈਂ ਕੋਈ ਵਾਪਸ ਨਹੀਂ, ਮੈਨੂੰ ਧਮਕੀਆਂ ਆਉਂਦੀਆਂ ਰਹੀਆਂ, ਸਟੇਟਸ ਉਹ ਵੀ ਥਾਣੇ ਦਿੱਤੇ ਮੈਂ। ਉਸ ਤੋਂ ਬਾਅਦ ਸਰ ਇਹਨਾਂ ਨੇ ਕਰ ਕਰਾ ਕੇ ਜੀ, ਜਿੰਮੀ ਭੁੱਲਾ ਰਾਈ ਪਿੰਡ ਦਾ ਮੁੰਡਾ, ਉਹਨੇ ਛੇ ਤਰੀਕ ਰਾਤ ਨੂੰ ਮੇਰੀ ਗੱਡੀ ਤੇ ਗੋਲੀਆਂ ਚਲਾਈਆਂ, ਸਾਡੀ ਗੱਡੀ ਭੰਨੀ ਸਰ। ਡੇਢ ਦੋ ਕਿਲੋਮੀਟਰ ਆਇਆ, ਜਦੋਂ ਫਗਵਾੜਾ ਸ਼ੁਰੂ ਹੋਇਆ, ਕੋਨੀਕਾ ਰਿਜ਼ੋਰਟ ਤੋਂ ਫਗਵਾੜੇ ਨੂੰ ਭੱਜੇ ਅਸੀਂ, ਉਦੋਂ ਸਰ ਇਹ ਭੱਜ ਗਿਆ ਕਿ ਸ਼ਹਿਰ ਆ ਗਿਆ। ਫਿਰ ਮੈਂ ਗਰਾਇਆ ਥਾਣੇ ਗਿਆ, ਵਿਰਕ ਸਰ ਨੇ ਮੇਰੀ ਹੈਲਪ ਕੀਤੀ, then I go home. ਫਿਰ ਸਰ ਐਮ ਐਲ ਆਰ ਕਟਾ ਕੇ ਮੈਂ ਉਹਦੀ ਦਰਖਾਸਤ ਦਿੱਤੀ। ਦਰਖਾਸਤ 'ਚ ਕੁਛ ਚੇਂਜ ਕਰਨਾ ਸੀ ਇਹਨੇ ਸਰ, ਉੱਥੇ ਮੈਨੂੰ ਕਚਹਿਰੀਆਂ 'ਚ ਸਰ ਸਰਕਾਰੀ ਥਾਂ ਤੇ ਆ ਕੇ ਦਸ ਬਾਰਾਂ ਮੁੰਡੇ ਲਿਆ ਕੇ ਮੈਨੂੰ ਕੁੱਟਿਆ ਸਰ, ਹਨਾ।
ਹੂੰ
ਕੁੱਟ ਕੇ ਵੀਡੀਓ ਪਾਈ। ਫਿਰ ਕਹਿੰਦਾ ਪਤਾ ਨਹੀਂ ਕੁਛ ਗਲਤ ਗਾਲਾਂ ਕੱਢੀਆਂ ਮੇਰੇ ਮਾਂ ਪਿਓ ਨੂੰ ਲਵਿਸ਼ ਨੇ। ਤਾਂ ਇੰਨੇ ਸਰ ਇਹ ਆਇਆ ਸੀ ਕਿ ਲਵਿਸ਼ ਦੀ ਦਰਖਾਸਤ ਵਾਪਸ ਲੈ, ਨਹੀਂ ਤਾਂ ਤੈਨੂੰ ਤਾਂ ਤੇਰੇ ਮਾਂ ਪਿਓ ਨੂੰ ਅਸੀਂ ਮਾਰ ਦੇਣਾ।
ਅੱਛਾ, ਲਵਿਸ਼ ਓਬਰਾਏ ਕੌਣ ਹੈ ਬਈ?
ਹਾਂਜੀ। ਉਹ ਸਰ ਲੁਧਿਆਣੇ ਦੇ ਰਹਿਣ ਵਾਲੇ ਆ, ਤਾਂ ਉਹਨਾਂ ਦਾ ਕੋਈ ਰਿਸ਼ਤਾ ਹੋਇਆ ਕਿਸੇ ਕ੍ਰਿਕਟਰ, ਕੋਈ ਵਧੀਆ ਪਲੇਅਰ ਨੇ, ਅਭਿਸ਼ੇਕ ਨਾਮ ਨੇ ਉਹਨਾਂ ਦਾ, ਤਾਂ ਉਹਨਾਂ ਦੀ ਭੈਣ ਨਾਲ ਹੋਇਆ ਜੀ।
ਹੂੰ ਕੀ ਨਾਮ ਹੈ? ਹੂੰ ਹੂੰ ਤੇ ਉਸ ਚੀਜ਼ ਦਾ ਵੀ ਧੌਂਸ ਜਮਾਉਂਦਾ ਸੀਗਾ?
ਹਾਂਜੀ ਸਰ। ਇਹ ਇਹਨੇ ਜਦੋਂ ਇਹਦਾ ਰਿਸ਼ਤਾ ਹੋਇਆ, ਇਹਨੇ ਕਿਸੇ ਨੂੰ ਵੌਇਸ ਰਿਕਾਰਡਿੰਗ ਭੇਜੀ ਜੋ ਮੈਂ ਪੁਲਿਸ ਨੂੰ ਦਿੱਤੀ ਆ। ਕਹਿੰਦਾ ਹੁਣ ਤਾਂ ਓਬਰਾਏ ਫੈਮਿਲੀ ਦੇ ਕਹਿੰਦਾ ਸੈਂਟਰ ਤੱਕ ਹੱਥ ਪੈਂਦੇ ਆ, ਕਹਿੰਦਾ ਹੁਣ ਸਾਨੂੰ ਕੌਣ ਹੱਥ ਲਾ ਜਾਊਗਾ, ਕਹਿੰਦਾ ਕੋਈ ਸਾਡਾ ਬਾਲ ਨਹੀਂ ਪੱਟ ਸਕਦਾ।
ਹੂੰ ਇਹ ਕੁੱਟਮਾਰ ਜਦੋਂ ਹੋਈ ਉਸ ਤੋਂ ਅ, ਅ, ਬਾਅਦ ਹੋਈ, ਉਹਨਾਂ ਦੀ ਮੈਰਿਜ ਤੋਂ ਬਾਅਦ ਹੋਈ ਅਭਿਸ਼ੇਕ?
ਨਹੀਂ ਨਹੀਂ ਸਰ, ਉਹ ਤਾਂ I think ਨਹੀਂ, ਮੈਰਿਜ ਨਹੀਂ, ਰਿੰਗ ਸੈਰਾਮਨੀ I think ਉਹ ਤਾਂ ਦਸ ਕੁ ਦਿਨ ਹੋਏ ਜੋ ਮੈਨੂੰ ਮੀਡੀਆ ਤੋਂ ਪਤਾ ਲੱਗਾ।
ਮੈਰਿਜ ਨਹੀਂ, ring ceremony. ਹੂੰ
ਉਹ ਤਾਂ ਬੜੇ ਚੰਗੇ ਪਲੇਅਰ ਨੇ, ਬਟ ਮੈਂ ਹੈਰਾਨ ਆ ਕਿ ਇਹ ਜਸਟ ਜੇ ਸਾਡਾ ਨਹੀਂ ਹੋ ਸਕਿਆ ਛੇ ਸਾਲ ਪੁਰਾਣੇ ਦੋਸਤ ਦਾ, ਸਿਰਫ ਵਿਦਆਊਟ ਐਨੀ ਰੀਜ਼ਨ ਮੈਨੂੰ ਮਾਰਿਆ ਗਿਆ ਜੀ, ਵਿਦਆਊਟ ਐਨੀ ਰੀਜ਼ਨ।
ਹੂੰ
ਮੈਂ ਤਾਂ ਚਾਹੁੰਦਾ ਜੇ ਕੋਈ ਰੀਜ਼ਨ ਹੁੰਦਾ। ਇਹਨੂੰ ਪੁਲਿਸ ਨੇ ਪੁੱਛਿਆ, ਕਹਿੰਦਾ ਮੈਨੂੰ, ਮੈਂ ਜਦੋਂ ਪੁੱਛਿਆ ਨਾ, ਕਹਿੰਦਾ ਮੇਰਾ ਸਟੀਰੋਇਡ ਚੱਲਦਾ, ਕੋਈ ਜਿਮ ਜੁਮ ਵਾਲਾ ਸਟੀਰੋਇਡ, ਕੋਈ ਜਿਮ ਵਾਲੇ ਹੁੰਦੇ ਆ ਕੋਈ ਜਿੱਦਾਂ ਤਕੜੇ ਹੋਣ ਵਾਲੇ।
ਹੂੰ ਸਟੀਰੋਇਡ। ਹੂੰ ਹੂੰ
ਕਹਿੰਦਾ ਮੈਨੂੰ ਗੁੱਸਾ ਆ ਗਿਆ। ਮੈਂ ਕਿਹਾ ਗੁੱਸਾ ਕੀ, ਪੰਜ ਬੰਦੇ ਬੈਠੇ ਸੀ, ਤੈਨੂੰ ਬੰਦਾ ਮਰਿਆ ਹੀ ਦਿਖਿਆ?
ਹੂੰ
ਉਹ ਤਾਂ ਪਹਿਲਾਂ ਹੀ ਮੈਂ ਮਰਿਆ ਜੀ, ਮੈਨੂੰ ਤਾਂ ਰੱਬ ਨੇ ਅੱਗੇ ਦੂਜਾ ਜਨਮ ਦਿੱਤਾ ਜੀ, ਮੈਂ ਤਾਂ ਹਜੇ ਵੀ ਸਟੇਬਲ ਨਹੀਂ ਹੈਗਾ ਇੰਨਾ, ਹਨਾ।
ਹੂੰ ਹੂੰ ਹੂੰ
ਤਾਂ ਦੇਖ ਲਓ ਇਹਨਾਂ ਨੇ ਮੈਨੂੰ ਕੁੱਟਿਆ। ਉਸ ਤੋਂ ਬਾਅਦ ਮੈਂ ਹੈਰਾਨ ਆ ਜਿੰਮੀ ਤੇ ਵੀ ਕਿ ਤੂੰ ਦਸ ਬੰਦੇ ਲਿਆ ਕੇ ਕੁੱਟੂਗਾ ਮੈਨੂੰ, ਜੇ ਤੈਨੂੰ ਕੋਈ ਗੁੱਸਾ ਸੀ ਤੂੰ ਕੱਲਾ।
ਹੂੰ
ਪਹਿਲੀ ਗੱਲ ਸਰ ਵੀਡੀਓ ਪਾਉਣ ਦਾ ਕੀ ਮਤਲਬ?
ਹੂੰ
ਜਸਟ ਮੇਰੇ ਸੋਹਣੇ ਰਿਲੇਸ਼ਨ ਨੇ ਮੈਨੂੰ ਬਦਨਾਮ ਕਰਨ ਲਈ, ਮੇਰੀ ਰੈਪੋ ਖਰਾਬ ਕਰਨ ਲਈ, ਮੈਨੂੰ ਇੱਕ ਗਲਤ ਘਟੀਆ ਇਨਸਾਨ ਬਣਾਉਣ ਲਈ ਕਿ ਇਹਦੀ ਮਿੱਟੀ ਕਰ ਦਿਓ, ਇਹਦੇ ਕੱਪੜੇ ਪਾੜ ਦਿਓ ਸਰ, that's ਇਟ.
ਹੂੰ ਹੂੰ
ਇਹ ਮੇਰੇ ਨਾਲ ਇੰਨੀ ਨਾ ਇਨਸਾਫੀ ਕੀਤੀ ਗਈ। ਉਸ ਤੋਂ ਬਾਅਦ ਮੈਂ ਲੁਧਿਆਣੇ ਪੁਲਿਸ ਕੋ ਗਿਆ, ਪਹਿਲਾਂ ਚਾਰ ਪੰਜ ਦਿਨ ਓਕੇ ਓਕੇ, ਬਾਅਦ 'ਚ ਸਰ ਮੇਰੇ ਨੰਬਰ ਹੀ ਬਲੌਕ ਕਰਤੇ ਮੈਮ ਨੇ।
ਹੂੰ
ਮਧੂਬਾਲਾ ਮੈਮ ਨੂੰ ਮੈਂ ਚਾਲੀ ਚਾਲੀ ਤੀਹ ਤੀਹ ਕਾਲਾਂ ਕਰਦਾ, ਸਕਰੀਨਸ਼ਾਟ ਪਾਇਆ। ਇੱਕ ਹਰਬਾਲ ਸਰ ਨੇ ਉੱਥੇ ਏਐਸਆਈ ਨੇ ਸਾਈਬਰ ਸੈੱਲ 'ਚ, ਤਾਂ ਉਹਨਾਂ ਨੇ ਤਾਂ ਸ਼ਰੇਆਮ ਹੀ ਉਹ ਜਾ ਚੱਲ ਜਾ ਕਹਿੰਦੇ ਤੇਰਾ ਕੁਛ ਨਹੀਂ ਕਰਨਾ ਅਸੀਂ, ਚੱਲ ਨਿਕਲ ਕਹਿੰਦਾ ਇੱਥੋਂ, ਇੱਦਾਂ ਬੋਲਦੇ ਨੇ। ਮੈਂ ਸਰ ਮੈਂ ਪੁਲਿਸ ਕੋ ਹੈਲਪ ਮੰਗਣ ਜਾ ਰਿਹਾ ਸਰ, ਉੱਥੇ ਨਹੀਂ ਜਾਣਾ ਕਿੱਥੇ ਜਾਈਦਾ ਜੀ ਦੱਸ ਦਿਓ, ਮੈਂ ਉੱਥੇ ਚਲੇ ਜਾਂਦਾ।
ਹੂੰ
ਮੈਂ ਤਾਂ ਜੇ ਆਮ ਇਨਸਾਨ ਹੈ ਜੀ, ਮੇਰੇ ਨਹੀਂ ਇੱਦਾਂ ਦੇ ਰਿਲੇਸ਼ਨ, ਮੈਂ ਨਾਰਮਲ ਫੈਮਿਲੀ ਤੋਂ, ਮੇਰੇ ਤੋਂ ਨਹੀਂ ਇੰਨੇ ਪੈਸੇ ਕਿ ਮੈਂ ਕਿਸੇ ਨੂੰ ਖਰੀਦ ਸਕਾਂ ਜਾਂ ਮੈਂ ਬੱਲੇ ਬੱਲੇ ਨਹੀਂ ਹੈਗੇ ਜੀ। I am from normal family, ਮੈਂ ਮੈਂ ਆਪਣੀ ਰੋਟੀ ਚਲਾਉਣਾ ਜੀ, ਮੈਨੂੰ ਇਨਸਾਫ ਦਿੱਤਾ ਜਾਵੇ, ਮੈਨੂੰ ਹੋਰ ਕੁਛ ਨਹੀਂ ਚਾਹੀਦਾ ਜੀ।
ਬਈ ਗੱਲ ਉਸ ਜਗ੍ਹਾ ਦੇ ਉੱਪਰ ਅੜਦੀ ਹੈ ਕਿ ਅਜਿਹੀ ਕਿਹੜੀ ਗੱਲ ਹੋ ਗਈ ਜਿਸ ਕਾਰਨ ਲਵਿਸ਼ ਨੇ ਤੁਹਾਡੇ ਨਾਲ ਇੰਨੀ ਕੁੱਟਮਾਰ ਕੀਤੀ? ਕੋਈ ਗੱਲ ਹੋਈ ਹੋਵੇਗੀ ਸਪੈਸੀਫਿਕ। ਇੱਕ ਵੀਡੀਓ ਤੁਹਾਡੀ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਵੀ ਲਵਿਸ਼ ਕਹਿ ਰਿਹਾ ਕਿ ਤੂੰ ਮੈਨੂੰ ਇਹ ਕਿਵੇਂ ਕਿਹਾ ਕਿ ਮੈਂ ਤੈਨੂੰ ਦੇਖ ਲਵਾਂਗਾ। ਉਹ ਗੱਲ ਕੀ ਹੋਈ, ਗੱਲ ਕੀ ਸੀ?
ਸਰ ਐਕਚੁਅਲੀ ਕੀ ਹੋਇਆ, ਇਹ ਮੇਰੇ ਤੋਂ ਲਗਜ਼ਰੀ ਕਾਰਾਂ ਲੈ ਕੇ ਜਾਂਦਾ ਹੁੰਦਾ ਸੀ ਚਲਾਉਣ ਨੂੰ।
ਅੱਛਾ।
ਇਹਦੀ ਇੰਸਟਾਗ੍ਰਾਮ ਖੋਲ੍ਹ ਲਓ, ਪਚਾਨਵੇਂ ਪਰਸੈਂਟ ਮੇਰੀਆਂ ਕਾਰਾਂ ਨੇ ਫੋਟੋਆਂ ਜੀ।
ਅੱਛਾ, ਪਚਾਨਵੇਂ ਪਰਸੈਂਟ ਜਿੰਨੀਆਂ ਕਾਰਾਂ ਦੇ ਨਾਲ ਫੋਟੋਆਂ ਨੇ ਸਾਰੀਆਂ ਇਹਦੀਆਂ।
ਠੀਕ, ਜਿੰਨੀਆਂ ਫੋ ਉਹ ਮੇਰੀਆਂ ਨੇ। ਹਾਂਜੀ, ਭਾਵੇਂ ਹੁਣ ਖੋਲ੍ਹ ਲਓ ਸਰ, ਲਾਈਵ ਦਿਖਾ ਸਕਦੇ ਤੁਸੀਂ ਮੀਡੀਆ ਨੂੰ, ਦੁਨੀਆ ਨੂੰ ਤੁਸੀਂ ਮੀਡੀਆ ਥਰੂ।
ਅੱਛਾ। ਹੂੰ ਹੂੰ
ਬਟ ਇਹਨੂੰ ਮੈਂ ਮਨਾ ਕਰਨ ਲੱਗ ਪਿਆ।
ਹੂੰ
ਅੱਗੇ ਮੇਰੇ ਕੋਲ ਟੂ ਸੀਟਰ ਲੈ ਜਾਂਦਾ ਸੀ, Range Rover S class, this and that, G L S ਹੈ ਨਾ।
ਹੂੰ
ਹੁਣ ਮੈਂ ਮਨਾ ਕਰਨ ਲੱਗ ਪਿਆ ਤਾਂ ਉੱਥੇ ਦੇ ਕਈ ਨਾਮੀ ਬੰਦੇ ਮੈਨੂੰ ਇੱਜ਼ਤ ਦੇਣ ਲੱਗ ਪਏ, ਤਾਂ ਇਹ ਜੈਲਸ ਫੀਲ ਕਰ ਰਿਹਾ ਸਰ, that's it. ਹੋਰ ਕੋਈ ਰੀਜ਼ਨ ਹੀ ਨਹੀਂ ਸਰ।
ਅੱਛਾ, ਜੈਲਸੀ ਕਰਕੇ ਤੁਹਾਡੇ ਨਾਲ ਕੁੱਟਮਾਰ ਕੀਤੀ।
ਹੋਰ ਸਰ ਮੈਂ ਤਾਂ ਖੁਦ ਕਹਿ ਰਿਹਾ, ਮੈਨੂੰ ਰੀਜ਼ਨ ਤਾਂ ਦਵੇ, ਨਹੀਂ ਤਾਂ ਦੋ ਮਹੀਨੇ ਹੋ ਚੱਲੇ, ਪੁਲਿਸ ਨੂੰ ਕੁਛ ਤਾਂ ਦੱਸਦਾ ਨਾ।
ਹੂੰ ਹੂੰ
ਜਿੱਦਾਂ ਤੁਸੀਂ ਮੈਨੂੰ ਪੁੱਛਿਆ ਕੀ ਰੀਜ਼ਨ, ਇੱਦਾਂ ਮੈਂ ਪੁਲਿਸ ਨੂੰ ਦੱਸਿਆ ਸਰ ਮੈਨੂੰ ਪਤਾ ਨਹੀਂ।
ਹੂੰ
ਬਟ ਜਦੋਂ ਮੈਂ ਆਰਾਮ ਨਾਲ ਘਰੇ ਬਹਿ ਬਹਿ ਕੇ ਰੋਜ਼ ਸੋਚਦਾ ਉਸ ਗੱਲ ਨੂੰ, ਕਿਉਂਕਿ ਇਨਸਾਫ ਨਹੀਂ ਮਿਲਿਆ, ਤਾਂ ਮੈਂ ਸੋਚੂੰਗਾ ਕਿ ਇਹਨੂੰ ਮੈਂ ਮਨਾ ਕਰਨ ਲੱਗ ਪਿਆ ਤਾਂ ਇਹ ਮੈਨੂੰ ਮਾਰਨ ਲੱਗ ਪਿਆ ਜੀ।
ਹੂੰ ਹੂੰ
ਇਹ ਸੱਚਾਈ ਹੈ ਸਰ। ਮੈਂ ਤਾਂ ਚਾਹੁੰਦਾ ਮੇਰਾ ਕੋਈ ਫਾਲਟ ਕੱਢੇ ਤਾਂ ਮੈਂ ਆਪਣੇ ਆਪ ਨੂੰ ਤਸੱਲੀ ਤਾਂ ਦੇਵਾਂ, ਯਾਰ ਹਾਂ ਮੈਂ ਕੁਛ ਗਲਤ ਕੀਤਾ ਸੀ, ਹੈ ਨਾ।
ਹੂੰ ਹੂੰ ਹੂੰ
ਇਹਨੇ ਮੇਰੇ ਨਾਲ ਸਰ ਧੱਕਾ ਕੀਤਾ ਜੀ। ਮੈਨੂੰ ਹੁਣ ਇਹੀ ਮੰਗ ਹੈ, ਸੀ ਐਮ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ, that's it.
ਹੂੰ
ਮੈਨੂੰ ਹੋਰ ਕੁਛ ਨਹੀਂ ਚਾਹੀਦਾ ਸਰ।
ਹੂੰ ਅੱਛਾ, ਤੁਸੀਂ ਇਸ ਤੋਂ ਬਾਅਦ ਪੁਲਿਸ ਦੇ ਨਾਲ ਕੰਪਲੇਂਟ ਕੀਤੀ, ਹੁਣ ਦੁਬਾਰਾ ਕਾਲ ਕੀਤੀਆਂ ਪੁਲਿਸ ਨੂੰ ਕਿ ਬਈ ਮੇਰੀ ਕੰਪਲੇਂਟ ਦਾ ਕੀ ਹੋਇਆ?
ਹਾਂਜੀ, ਮੈਂ ਪੁਲਿਸ ਨੂੰ ਸਰ ਮੈਂ ਬਹੁਤ ਕਾਲਸ ਕੀਤੀਆਂ, ਮੇਰਾ ਚੱਕਦੇ ਹੀ ਨਹੀਂ।
ਹੂੰ
ਮੈਂ ਅੱਕ ਕੇ ਪੁਲਿਸ ਕੋਲ ਜਾਣੋਂ ਹਟ ਗਿਆ। ਫਿਰ ਮੈਨੂੰ ਇੱਕ ਕੱਲ੍ਹ ਅਨਨੋਨ ਨੰਬਰ ਤੋਂ ਕਾਲ ਆਈ ਚੰਡੀਗੜ੍ਹ ਤੋਂ।
ਹੂੰ
ਮੈਂ ਉਹਨਾਂ ਦਾ ਨਾਮ ਨਹੀਂ ਲੈ ਸਕਦਾ, ਬਟ ਹੱਥ ਜੋੜ ਕੇ ਉਹਨਾਂ ਅੱਗੇ ਉਹਨਾਂ ਦਾ ਸ਼ੁਕਰੀਆ ਕਰ ਸਕਦਾ। ਮੈਨੂੰ ਅੱਜ ਉਹਨਾਂ ਨੇ ਇੰਨੇ ਲੋਕ ਮੈਨੂੰ ਸਿੰਪਥੀ ਦੇ ਰਹੇ, ਮੇਰੇ ਦਿਲ 'ਚੋਂ ਗੱਲ ਨਿਕਲ ਰਹੀ, ਤਾਂ ਮੈਨੂੰ ਹੌਸਲਾ ਦਿੱਤਾ ਸਾਰਿਆਂ ਨੇ, ਮੀਡੀਆ ਨੇ, ਤਾਂ ਮੈਂ ਇੰਨਾ ਬੋਲਣ ਜੋਗਾ ਹੋ ਗਿਆ ਕਿ ਮੈਨੂੰ ਹੁਣ ਆਪਣੇ ਸਰ ਮੈਂ ਦੋ ਮਹੀਨੇ ਹੋ ਗਏ ਘਰੋਂ ਨਹੀਂ ਨਿਕਲ ਰਿਹਾ, ਕਿਤੇ ਜਾ ਨਹੀਂ ਰਿਹਾ।
ਹੂੰ ਹੂੰ
ਮੈਨੂੰ ਪਤਾ ਮੇਰੇ ਕੀ ਹਾਲਾਤ ਨੇ ਜੀ।
ਹੂੰ
ਲੋਕਾਂ ਲਈ ਤਾਂ ਇਹ ਹੋਣਾ ਕੁੱਟਤਾ, ਆਹ ਕਰਤਾ, ਉਹ ਕਰਤਾ, ਬਟ ਜੋ ਮੈਨੂੰ ਡੀਪਲੀ ਪਤਾ ਕਿ ਮੇਰਾ ਮੇਰਾ ਸਰ ਦੁਨੀਆ 'ਚ ਜਲੂਸ ਕੱਢਤਾ ਇਹਨਾਂ ਨੇ ਸਾਰੀ ਉਮਰ ਲਈ।
ਹੂੰ ਤੁਸੀਂ ਕਹਿ ਰਹੇ ਸੀਗੇ ਕਿ ਬਈ ਮੇਰੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕਰ ਦਿੱਤੀ, ਕਈ ਚੀਜ਼ਾਂ ਜਿਹੜੀਆਂ ਨੇ ਉਹ ਮੇਰੇ ਨਾਲ ਹੋਈਆਂ, ਤੇ ਉਹ ਮਤਲਬ ਵੀਡੀਓ ਵਾਇਰਲ ਕਰਨ ਦਾ ਕਾਰਨ ਨਹੀਂ ਪੁੱਛਿਆ ਬਈ?
ਹਾਂਜੀ ਸਰ, ਕਾਰਨ ਇਹ ਹੈ ਜੀ, ਮੇਰੇ ਸੋਹਣੇ ਰਿਲੇਸ਼ਨ ਨੇ ਕਿ ਸੱਤੀ ਦਾ ਘਾਟਾ ਕਰਤਾ, ਇਹਦੇ ਅਸੀਂ ਮਾਰਤੀਆਂ, ਸਾਡੀ ਬੱਲੇ ਬੱਲੇ ਆ, ਵਧੀਆ ਹੋ ਗਈ, that's it. ਹੋਰ ਸਰ ਕੋਈ ਰੀਜ਼ਨ ਹੀ ਨਹੀਂ ਹੈਗਾ।
ਅੱਛਾ। ਹੂੰ
ਜੇ ਰੀਜ਼ਨ ਹੁੰਦਾ ਹੁਣ ਤੱਕ ਦੱਸਦਾ ਨਾ।
ਫੋਕੀਬਾਜੀ ਦੇ ਵਿੱਚ ਮਾਰੀਆਂ।
ਫੋਕੀ ਬਾਜੀ ਇਹ ਸਰ ਲੋਕ ਇੱਕ ਫੇਕ ਦਿਖਾਵੇ ਵਾਲੀ ਜ਼ਿੰਦਗੀ ਜੀਂਦੇ ਨੇ। ਇਹਨਾਂ ਨੂੰ ਇਹ ਲੱਗਦਾ ਸਟੇਟਸ ਪਾ ਤੇ ਤਾਂ ਸਟੇਟਸ ਪਾ ਕੇ ਤਾਂ ਸਾਡੀ ਬੱਲੇ ਬੱਲੇ ਆ, ਤਾਂ ਅਸੀਂ ਆਪਣੇ ਆਪ ਨੂੰ ਮਸ਼ਹੂਰ ਕਰਨਾ।
ਹੂੰ
ਹੋਰ ਸਰ ਕੋਈ ਗੱਲ ਨਹੀਂ ਆ, that's it, end of story.
ਹੂੰ ਅੱਛਾ, ਇਹ ਚੀਜ਼ ਰਿਹਾ।
ਹਾਂਜੀ
ਲੋਕ ਸਵਾਲ ਚੱਕਦੇ ਨੇ, ਬਹੁਤ ਖਬਰਾਂ ਚੱਲੀਆਂ ਕਿ ਬਈ ਇੱਕ ਦੋਸਤ ਨੇ ਦੋਸਤ ਨੂੰ ਕੁੱਟ ਦਿੱਤਾ, ਪਹਿਲਾਂ ਤੁਹਾਡੇ ਨਾਲ ਖਾਣਾ ਖਾਧਾ ਤੇ ਉਸ ਤੋਂ ਬਾਅਦ ਤੁਹਾਨੂੰ ਕੜੇ ਦੇ ਨਾਲ ਕੁੱਟਿਆ।
ਹਾਂਜੀ
ਉਸ ਰਾਤ ਕੀ ਹੋਇਆ ਸੀਗਾ
ਸਰ, ਕਿਸ ਦਿਨ ਸਰ ਖਾਣਾ ਖਾ ਰਿਹਾ ਸੀ, ਮੇਰੇ ਨਾਲ ਬੈਠਾ ਇਹ, ਖਾਣਾ ਖਾਂਦਾ ਖਾਂਦਾ ਸਰ ਮੈਨੂੰ ਕੁੱਟਣ ਲੱਗ ਪਿਆ ਜੀ।
ਜਿਸ ਦਿਨ ਕੁੱਟਮਾਰ ਕੀਤੀ, ਉਸ ਰਾਤ ਕੀ ਹੋਇਆ? ਹੂੰ ਅੱਛਾ, ਇੱਕਦਮ ਹੀ ਖਾਣਾ ਖਾਂਦੇ ਖਾਂਦੇ?
ਹਾਂਜੀ ਸਰ, ਨਹੀਂ, ਖਾਣਾ ਖਾ ਕੇ ਬਾਹਰ ਨਿਕਲੇ, ਬਾਹਰ ਨਿਕਲਦੇ ਨਾਲ ਹੀ ਸਰ ਕੁੱਟਣ ਲੱਗ ਪਿਆ।
ਹੂੰ ਹੂੰ
ਫੇਰ ਕਰਨ ਲੱਗ ਪਿਆ ਸਟੇਟਸ ਪਾਏ, ਸਾਡਾ ਕੋਈ ਕੋਈ ਪੁੱਟ ਨਹੀਂ। ਸਰ ਮੈਨੂੰ ਇੱਕ ਗੱਲ ਦੱਸੋ, ਲਾਅ ਨੂੰ ਕੁਛ ਨਹੀਂ ਸਮਝਦੇ ਇਹ ਕਿ ਤੁਸੀਂ ਕਿਸੇ ਬੰਦੇ ਨਾਲ ਇਨਸਾਨੀਅਤ ਕੁਛ ਨਹੀਂ, ਵਿਦਆਊਟ ਐਨੀ ਰੀਜ਼ਨ ਤੁਸੀਂ ਹੱਥ ਚੱਕ ਰਹੇ ਹੋ।
ਹੂੰ ਹੂੰ
ਰੈਪੂਟੇਸ਼ਨ ਨਹੀਂ ਹਰੇਕ ਬੰਦੇ ਦੀ ਰੈਪ ਹੁੰਦੀ ਸਰ।
ਹੂੰ
ਕੱਪੜੇ ਪਾੜ ਤੇ ਮਿੱਟੀ ਕਰਤਾ ਹੀ ਸਾਰੀ ਉਮਰ ਲਈ ਮੈਨੂੰ, ਮੈਂ ਤਾਂ ਮਿੱਟੀ ਹੋ ਗਿਆ ਆਪਣੀ ਨਿਗਾਹ 'ਚ ਜੀ।
ਹੂੰ ਹੂੰ
ਤਾਂ ਮੈਂ ਮੀਡੀਆ ਤੋਂ ਇਹੀ ਮੰਗ ਕਰ ਰਿਹਾ, ਮੇਰੀ ਹੈਲਪ ਕਰਕੇ ਪਲੀਜ਼ ਭਗਵੰਤ ਮਾਨ ਸਰ ਨੂੰ ਇਹ ਵੀਡੀਓ ਭੇਜੀ ਜਾਵੇ। ਜੋ ਮੈਨੂੰ ਇੰਨਾ ਯਕੀਨ ਹੈ ਭਗਵੰਤ ਮਾਨ ਸਰ ਮੇਰਾ ਪੂਰਾ ਸਾਥ ਦੇਣਗੇ। ਮੈਂ ਤੁਹਾਡੇ ਅੱਗੇ ਰਿਕੁਐਸਟ ਕਰਦਾ ਸਰ ਨੂੰ ਇਹ ਪਲੀਜ਼ ਭੇਜਿਆ ਜਾਵੇ ਸਰ।
ਹੂੰ ਠੀਕ ਹੈ, ਸ਼ੁਕਰੀਆ ਜੀ।
Thank you so.